sidhu moose wala ਦੇ ਪਿਤਾ ਬਾਪੂ ਬਲਕੌਰ ਸਿੰਘ ਅਚਾਨਕ ਪਹੁੰਚੇ ਅਨੰਦਪੁਰ ਸਾਹਿਬ ਦੀ ਕੋਰਟ ਵਿੱਚ। ਕੋਰਟ ਵਿੱਚ ਦਿੱਤੇ ਗਏ ਬਿਆਨ, ਤਿੰਨ ਸਾਲ ਪੁਰਾਣੇ ਮਾਮਲੇ ਦੇ ਵਿੱਚ ਅਚਾਨਕ ਕੋਰਟ ਵਿੱਚ ਪਹੁੰਚ ਗਏ ਬਾਪੂ ਬਲਕੌਰ ਸਿੰਘ। ਪੂਰਾ ਮਾਮਲਾ ਹੈ ਕੀ, ਦੱਸਦੇ ਹਾਂ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਅਚਾਨਕ ਬਾਪੂ ਬਲਕੌਰ ਸਿੰਘ ਹੋਰੀ ਅਨੰਦਪੁਰ ਸਾਹਿਬ ਕੋਰਟ ਦੇ ਵਿੱਚ ਪਹੁੰਚ ਗਏ ਅਤੇ ਕੋਰਟ ਦੇ ਵਿੱਚ ਜਦੋਂ ਉਹਨਾਂ ਨੂੰ ਜਾਂਦੇ ਹੋਏ ਪੱਤਰਕਾਰਾਂ ਨੇ ਦੇਖਿਆ ਤਾਂ ਲੋਕ ਸੋਚਣ ਲੱਗੇ ਕਿ ਆਖਰ ਬਾਪੂ ਬਲਕੌਰ ਸਿੰਘ ਹੋਰੀ ਅਨੰਦਪੁਰ ਸਾਹਿਬ ਦੀ ਕੋਰਟ ਵਿੱਚ ਕਿਵੇਂ ਪਹੁੰਚ ਗਏ। ਜਦੋਂ ਇਸ ਨੂੰ ਲੈ ਕੇ ਬਾਪੂ ਬਲਕੌਰ ਸਿੰਘ ਹੋਰਾਂ ਨਾਲ ਪੱਤਰਕਾਰਾਂ ਨੇ ਗੱਲਬਾਤ ਕਰੀ ਤਾਂ ਬਾਪੂ ਬਲਕੌਰ ਸਿੰਘ ਨੇ ਦੱਸਿਆ ਕਿ ਇਹ ਇੱਕ ਪੁਰਾਣਾ ਮਾਮਲਾ ਹੈ। ਢਾਈ ਤਿੰਨ ਸਾਲ ਪਹਿਲਾਂ ਸਿੱਧੂ ਦਾ ਇੱਕ ਗੀਤ ਲੀਕ ਹੋਇਆ ਸੀ ਜਿਸ ਦਾ ਨਾਮ ਹੈ ਐਲ ਚੈਪੋ। ਕਹਿੰਦੇ ਨੇ ਕਿ ਉਹ ਗੀਤ ਸਿੱਧੂ ਦੇ ਸਾਥੀਆਂ ਨੇ ਹੀ ਲੀਕ ਕੀਤਾ ਸੀ। ਨਾਲ ਹੀ ਸੋਸ਼ਲ ਮੀਡੀਆ ਦੇ ਉੱਪਰ ਤੁਹਾਨੂੰ ਵੀ ਯਾਦ ਹੋਵੇਗਾ, ਅਸੀਂ ਵੀ ਇਸ ਨੂੰ ਲੈ ਕੇ ਇੱਕ ਖਬਰ ਕੀਤੀ ਸੀ, ਪੋਸਟ ਪਾਈ ਸੀ ਸਿੱਧੂ ਦੇ ਸਾਥੀਆਂ ਨੇ ਕਿ ਸੰਤਾਲੀ ਜਿਹੜੇ ਗੀਤ ਨੇ ਅਸੀਂ ਲੀਕ ਕਰਾਂਗੇ। ਇੱਕ ਕੰਪਨੀ ਵੀ ਬਣਾਈ ਸੀ ਉਹਨਾਂ ਨੇ। ਉਸ ਤੋਂ ਬਾਅਦ ਪਰਚਾ ਦਰਜ ਹੋਇਆ ਸੀ ਅਨੰਦਪੁਰ ਸਾਹਿਬ ਵਿਖੇ। ਅਨੰਦਪੁਰ ਸਾਹਿਬ ਵਿਖੇ ਪਰਚਾ ਇਸ ਕਰਕੇ ਦਰਜ ਹੋਇਆ, ਬਾਪੂ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਅਸੀਂ ਇੱਥੇ ਮੱਥਾ ਟੇਕਣ ਆਏ ਹੋਏ ਸੀ, ਜਦੋਂ ਸਾਨੂੰ ਪਤਾ ਲੱਗਿਆ ਕਿ ਸਿੱਧੂ ਦੇ ਸੰਤਾਲੀ ਗੀਤ ਨੇ ਜਿਹੜੇ ਐਲਾਨ ਕੀਤਾ ਹੈ ਲੀਕ ਕਰਨ ਦਾ, ਤਾਂ ਅਸੀਂ ਇੱਥੇ ਹੀ ਪਰਚਾ ਦਰਜ ਕਰਵਾ ਦਿੱਤਾ। ਅਤੇ ਸਿੱਧੂ ਦੇ ਪਿਤਾ ਜੀ ਨੇ ਕਿਹਾ ਕਿ ਸਿੱਧੂ ਦੇ ਜਾਣ ਤੋਂ ਬਾਅਦ ਉਹ ਉਲਝ ਗਏ ਅਤੇ ਉਹ ਇਸ ਕੇਸ ਨੂੰ ਲੈ ਕੇ ਪੈਰਵੀ ਨਹੀਂ ਕਰ ਸਕੇ, ਪਰ ਅੱਜ ਉਹ ਇਸੇ ਕਰਕੇ ਕੋਰਟ ਦੇ ਵਿੱਚ ਪਹੁੰਚੇ ਨੇ ਕਿ ਉਹ ਬਿਆਨ ਦੇ ਸਕਣ। ਜੱਜ ਸਾਹਿਬ ਸਾਹਮਣੇ ਪੇਸ਼ ਵੀ ਹੋਏ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹੋਰੀ। ਉਹਨਾਂ ਨੇ ਦੱਸਿਆ ਕਿ ਸਿੱਧੂ ਦੇ ਕੈਰੀਅਰ ਨੂੰ ਪਹਿਲਾਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਜਦੋਂ ਸਿੱਧੂ ਦੇ ਕੈਰੀਅਰ ਨੂੰ ਥੰਮ ਨਹੀਂ ਸਕੇ ਤਾਂ ਉਸ ਤੋਂ ਬਾਅਦ ਸਿੱਧੂ ਦੇ ਨਾਲ ਜੋ ਹੋਇਆ ਆਪ ਨੂੰ ਪਤਾ ਹੈ। ਤਾਂ ਦੋਸਤੋ, ਬਾਪੂ ਬਲਕੌਰ ਸਿੰਘ ਹੋਰਾਂ ਨੇ ਬਿਆਨ ਦਰਜ ਕਰਵਾਏ ਨੇ। ਅਤੇ ਦੋਸਤੋ, ਨਾਲ ਹੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਜਿਹੜੇ ਉੱਥੇ ਦੇ ਵਕੀਲ ਸਾਹਿਬ ਨੇ ਕੋਰਟ ਦੇ ਵਿੱਚ ਬਹਿੰਦੇ ਨੇ, ਜਦੋਂ ਸਿੱਧੂ ਦੇ ਪਿਤਾ ਜੀ ਨੂੰ ਦੇਖਿਆ ਤਾਂ ਸਾਰਿਆਂ ਨੇ ਸਿੱਧੂ ਦੇ ਪਿਤਾ ਜੀ ਦਾ ਸਵਾਗਤ ਕੀਤਾ। ਜਦੋਂ ਅਦਾਲਤ ਤੋਂ ਬਾਹਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਆ ਰਹੇ ਸੀ, ਲੋਕਾਂ ਨੇ ਉਹਨਾਂ ਨਾਲ ਫੋਟੋਆਂ ਵੀ ਖਿਚਵਾਈਆਂ। ਇਸ ਮੌਕੇ ਸਿੱਧੂ ਦੇ ਪਿਤਾ ਜੀ ਨੇ ਕਿਹਾ ਕਿ ਆਪਣੇ ਕੋਲੇ ਬਹੁਤ ਮੈਟਰ ਪਿਆ ਹੈ, ਕਾਫੀ ਲੰਬਾ ਸਮਾਂ ਸਿੱਧੂ ਦੇ ਗੀਤ ਆਉਂਦੇ ਰਹਿਣਗੇ, ਤੁਹਾਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਤਾਂ ਮਿੱਤਰੋ, ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਧੰਨਵਾਦ, ਰੱਬ ਰਾਖਾ।